Longowaliasardar ji page social platform ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦਰਸ਼ਕੋ, ਅੱਜ ਆਪਾਂ ਆਏ ਹਾਂ ਸ਼ਹਿਰ ਧੂਰੀ ਵਿਖੇ। ਤੁਸੀਂ ਦੇਖ ਸਕਦੇ ਹੋ ਪਿੱਛੇ ਅਮਰ ਸੁਪਰਸਟਾਰ ਮੀਟ ਸ਼ਾਪ ਵਾਲਿਆਂ ਦੇ। ਤੁਹਾਨੂੰ ਮਿਲਾਉਂਦੇ ਆ, ਆਜੋ ਅੰਦਰ ਬਾਈ ਹਰਦੀਪ ਜੀ ਨਾਲ, ਦੱਸਦੇ ਆ ਕੀ ਕੀ ਕੁਆਲਿਟੀ ਇਹਨਾਂ ਦੇ, ਕੀ ਕੀ ਖਾਸੀਅਤ ਇਹਨਾਂ ਦੀ। ਆਜੋ ਜੀ। ਹਾਂਜੀ ਬਾਈ ਜੀ, ਮੈਂ ਸਿੱਧੂ ਸਾਹਿਬ ਨੂੰ ਕਹੂੰਗਾ ਪਹਿਲਾਂ ਸਾਰੀ ਦੁਕਾਨ ਦਿਖਾ ਦਿਓ ਜੀ।
ਕਿਹੜੇ ਬੋਲਦੇ ਹੋ ਭਲਵਾਨ? ਅੱਛਾ ਅੱਛਾ ਅੱਛਾ
ਸਫਾਈ ਜਿਹੜੀ ਸਭ ਤੋਂ ਮੇਨ ਚੀਜ਼ ਹੈ, ਜਿਹੜੀ ਇਹਨਾਂ ਦੀ ਸਪੈਸ਼ਲਿਟੀ ਹੈ। ਉਹ ਤੋਂ ਬਾਅਦ ਤੁਹਾਨੂੰ ਦੁਕਾਨ ਦੇ ਓਨਰ ਨਾਲ ਮਿਲਾਉਂਦੇ ਆ, ਦੱਸਦੇ ਆ ਗੱਲਬਾਤ ਕੀ ਖਾਸ ਹੈ ਇਹਨਾਂ 'ਚ, ਕਿਉਂ ਤੁਹਾਨੂੰ ਰਿਕਮੈਂਡ ਕਰਾਂਗੇ ਕਿ ਇਹਨਾਂ ਕੋਲੇ ਆਉਣਾ ਚਾਹੀਦਾ, ਕਿਉਂ ਆਪਾਂ ਇਹਨਾਂ ਕੋਲੇ ਆਉਂਦੇ ਆ।
ਅੱਛਾ, ਕੋਈ ਨਹੀਂ, ਦੁਬਾਰੇ ਕਰਾਂਗੇ ਸ਼ਾਮ ਨੂੰ ਰੇਟ ਆ ਲਿਆ ਕਹਿੰਦੇ।
ਪਹਿਲਾਂ ਤੁਸੀਂ ਸਾਰਾ ਸੈਟਅਪ ਦੇਖ ਲਓ ਇਹਨਾਂ ਦਾ ਜੀ।
ਕੋਈ ਨੀ, ਕੋਈ ਗੱਲ ਨਹੀਂ, ਕੋਈ ਗੱਲ ਨੀ, ਠੀਕ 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 ਆ।
ਆਜੋ ਜੀ, ਹੁਣ ਤੁਹਾਨੂੰ ਮਿਲਾਉਂਦੇ ਆ ਦੁਕਾਨ ਦੇ ਓਨਰ ਬਾਈ ਹਰਦੀਪ ਜੀ ਨਾਲ। ਦਰਸ਼ਕੋ, ਵੈਸੇ ਇਹ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ, ਤੋਤੀ ਦੇ ਨਾਂ ਨਾਲ ਮਸ਼ਹੂਰ ਨੇ ਇਹ ਸਾਰੇ ਇਲਾਕੇ 'ਚ। ਚਾਹੇ ਤੁਸੀਂ ਮਲੇਰਕੋਟਲੇ ਖੜ ਕੇ ਕਹਿ ਦਿਓ, ਧੂਰੀ ਦਾ ਕਹਿਣਾ ਹੀ ਹੈ, ਸੰਗਰੂਰ, ਭਵਾਨੀਗੜ੍ਹ, ਜਿੱਥੇ ਵੀ ਤੋਤੀ ਕਹਿ ਕੇ ਤੁਸੀਂ ਗੱਲ ਕਰੋਗੇ ਤਾਂ ਉਹਦੇ ਸਾਹਮਣੇ ਇਹਨਾਂ ਦੀ ਗੱਲਬਾਤ ਆਊ। ਪਰ ਵੈਸੇ ਇਹਨਾਂ ਦਾ ਨਾਮ ਹਰਦੀਪ ਹੈ, ਆਪਾਂ ਇਹਨਾਂ ਨੂੰ ਬਾਈ ਹਰਦੀਪ ਕਹਿ ਕੇ ਹੀ ਬੁਲਾਉਂਦੇ ਆ। ਹਰਦੀਪ ਜੀ ਨਾਲ ਗੱਲਬਾਤ ਕਰਾਉਂਦੇ ਆ ਤੁਹਾਡੀ। ਹਰਦੀਪ ਜੀ ਬਹਿ ਜਾਓ।
ਅੱਛਾ ਜੀ, ਨੀਚੇ ਆਵਾਂ?
ਹਾਂਜੀ, ਸਕਦਾ ਜੀ ਤੁਹਾਡਾ ਸਾਡੇ ਪੇਜ ਤੇ। ਹੋਰ ਠੀਕ ਠਾਕ ਹੋ?
ਹਾਂ ਜੀ, ਬਿਲਕੁਲ ਠੀਕ ਠਾਕ ਜੀ।
ਇਹ ਨੇ ਬਾਈ ਹਰਦੀਪ ਜੀ ਜਿਹੜੇ ਇਸ ਸ਼ਾਪ ਦੇ ਮਾਲਕ ਨੇ। ਆਪਾਂ ਦੋਸਤੋ ਪਿਛਲੇ ਤਕਰੀਬਨ ਚਾਰ ਸਾਲ ਤੋਂ ਇਹਨਾਂ ਦੇ ਨਾਲ ਵਰਤ ਰਹੇ ਹਾਂ ਔਰ ਕੁਆਲਿਟੀ ਦੇ ਕਰਕੇ ਜਾਣੇ ਜਾਂਦੇ ਨੇ ਇਹ। ਮੀਟ ਤਾਂ ਤੁਸੀਂ ਵੱਖ-ਵੱਖ ਸ਼ਹਿਰਾਂ ਚੋਂ ਬਹੁਤ ਜਗ੍ਹਾ ਤੋਂ ਲਿਆ ਹੋਊਗਾ, ਪਰ ਇਹ ਕੁਆਲਿਟੀ ਕਰਕੇ ਜਾਣੇ ਜਾਂਦੇ ਨੇ। ਕਿਉਂ ਹਰਦੀਪ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਕੁਆਲਿਟੀ ਪੂਰੀ ਟੌਪ ਦੀ ਜੀ। ਤੇ
ਕਿੰਨੇ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ ਜੀ?
ਕੰਮ ਤਾਂ ਜੀ ਬਹੁਤ ਪੁਰਾਣਾ ਚੱਲਦਾ ਜੀ, ਬਜ਼ੁਰਗਾਂ ਤੋਂ ਲੈ ਕੇ।
ਠੀਕ ਹੈ ਜੀ,
ਹਾਂਜੀ ਹਾਂਜੀ, ਧੂਰੀ ਆਪਾਂ ਨੂੰ ਸ਼ੌਪ ਕਰੀ ਨੂੰ ਬੱਤੀ ਸਾਲ ਹੋ ਗਏ।
ਓਕੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ, ਪੂਰਾ ਹੰਡਰਡ ਪਰਸੈਂਟ ਜੀ, ਪੂਰੀ ਵਾਹਿਗੁਰੂ ਦੀ ਕਿਰਪਾ ਪੂਰੀ।
ਕਿਵੇਂ ਇਲਾਕੇ ਦਾ ਰਿਸਪੌਂਸ? ਦਰਸ਼ਕੋ, ਮੈਂ ਤੁਹਾਨੂੰ ਇਹਨਾਂ ਬਾਰੇ ਦੱਸਣਾ ਚਾਹੂੰਗਾ ਕਿਉਂਕਿ ਬਾਈ ਜੀ ਨਵੇਂ ਨੇ, ਅੱਜ ਪਹਿਲੀ ਵਾਰੀ ਮਾਈਕ ਤੇ ਬੋਲ ਰਹੇ ਨੇ, ਥੋੜ੍ਹਾ ਜਿਹਾ ਜੱਕਦੇ ਨੇ ਵੀ ਉਹ ਸ਼ਾਪ ਹੈ ਜਿਹੜੇ ਇਲਾਕੇ ਦੇ ਵਿੱਚ ਤਕਰੀਬਨ ਅੱਸੀ ਪਰਸੈਂਟ ਮਾਲ ਹੈ ਜਿਹੜਾ ਉਹ ਇਹਨਾਂ ਦਾ ਜਾਂਦਾ ਹੈ।
ਹਾਂਜੀ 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 ਹਾਂਜੀ,
ਆਪਾਂ ਵੀ ਕੈਟਰਿੰਗ ਦਾ ਕੰਮ ਕਰਦੇ ਹਾਂ ਪਿਛਲੇ ਚਾਰ ਸਾਲ ਤੋਂ, ਔਰ ਆਪਾਂ ਇਹਨਾਂ ਤੋਂ ਬਿਨਾਂ ਪੰਜਾਬ ਦੇ ਵਿੱਚ ਕਿਤੇ ਵੀ ਕੰਮ ਕਰੀਏ ਤਾਂ ਇਹਨਾਂ ਤੋਂ ਬਿਨਾਂ ਕਿਤੇ ਨੌਨ ਵੈਜ ਨਹੀਂ ਵਰਤਿਆ। ਕਿਉਂ ਹਰਦੀਪ ਜੀ, ਇਸ ਤਰ੍ਹਾਂ ਹੀ ਹੈ ਗੱਲ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਔਰ ਬੱਕਰਾ, ਮੁਰਗਾ, ਹਰੇਕ ਤਰ੍ਹਾਂ ਦੀ ਫਿਸ਼, ਤਿੱਤਰ, ਬਟੇਰੇ, ਆਂਡੇ, ਹਰੇਕ ਚੀਜ਼ ਇਹਨਾਂ ਕੋਲ ਅਵੇਲੇਬਲ ਹੈ। ਚੀਜ਼ਾਂ ਤਾਂ ਹੋਰ ਵੀ ਬਹੁਤ ਜਗ੍ਹਾ ਮਿਲ ਜਾਂਦੀਆਂ ਨੇ, ਇਹਨਾਂ ਕੋਲ ਆਉਣ ਦਾ ਕਾਰਨ ਕੀ ਹੈ? ਜਿਵੇਂ ਤੁਹਾਨੂੰ ਪਹਿਲਾਂ ਸਫਾਈ ਦਿਖਾਈ ਹੈ, ਇਹ ਜਿਹੜੀ ਸਫਾਈ ਤੁਸੀਂ ਦੇਖ ਰਹੇ ਹੋ ਇਹ ਇਕੱਲੀ ਇਹ ਨਹੀਂ ਵੀ ਹੁਣ ਆਫ ਸੀਜ਼ਨ ਹੈ, ਅੱਜ ਆਪਾਂ ਅਪ੍ਰੈਲ ਦੇ ਲਾਸਟ ਹਫ਼ਤੇ ਦੇ ਵਿੱਚ ਖੜ੍ਹੇ ਹਾਂ ਵੀ ਅੱਜ ਇਹ ਸਫਾਈ ਹੈ। ਇਹ ਸਫਾਈ ਤੁਹਾਨੂੰ ਉੱਦਣ ਵੀ ਜਦੋਂ ਜਨਵਰੀ ਫਰਵਰੀ ਦੇ ਵਿੱਚ ਪੀਕ ਤੇ ਹੁੰਦਾ ਨਾ ਕੰਮ, ਇੱਕ ਇੱਕ ਦਿਨ ਦੇ ਵਿੱਚ ਤਕਰੀਬਨ ਤਕਰੀਬਨ ਚਾਲੀ ਚਾਲੀ ਬੱਕਰੇ ਇਸ ਦੁਕਾਨ ਦੇ ਉੱਪਰ ਲੱਗ ਜਾਂਦੇ ਨੇ ਔਰ ਆਰਡਰ ਭੁਗਤਾਉਂਦਿਆਂ ਨੂੰ ਰਾਤ ਨੂੰ ਬਾਰਾਂ ਬਾਰਾਂ, ਇੱਕ ਇੱਕ ਵੀ ਵੱਜ ਜਾਂਦਾ। ਇਹ ਸਫਾਈ ਤੁਹਾਨੂੰ ਉਦੋਂ ਵੀ ਇੰਨੀ ਮਿਲੂ। ਤੁਸੀਂ ਕਿਸੇ ਟਾਈਮ ਐਨੀ ਟਾਈਮ ਆ ਕੇ ਵਿਜ਼ਿਟ ਕਰ ਸਕਦੇ ਹੋ, ਤਾਂ ਤੁਹਾਨੂੰ ਸਫਾਈ ਨਾਲ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਮਿਲੂਗਾ। ਇਹਨਾਂ ਕੋਲ ਆਉਣ ਦਾ ਇਹੀ ਇੱਕ ਕਾਰਨ, ਮਤਲਬ ਵੱਡਾ ਕਾਰਨ ਹੈ ਦੂਰੋਂ ਆਉਣ ਦਾ, ਕਿ ਇਹਨਾਂ ਕੋਲੇ ਫਿਕਰ ਨਹੀਂ ਹੈਗਾ ਕੁਆਲਿਟੀ ਦਾ ਤੁਹਾਨੂੰ। ਨਾ ਤੁਸੀਂ ਕੋਲ ਖੜ ਕੇ ਬਣਾਉਣਾ, ਨਾ ਕੋਲ ਖੜ ਕੇ ਤਲਾਉਣਾ, ਆਪਣੇ ਆਪ ਤੁਹਾਡੇ ਕੋਲ ਡਿਲੀਵਰੀ ਪਹੁੰਚੂਗੀ ਔਰ ਡਿਲੀਵਰੀ ਦੇ ਵਿੱਚ ਵੀ ਤੁਹਾਨੂੰ ਸੌ ਦੋ ਸੌ ਗ੍ਰਾਮ ਵੱਧ ਮਿਲੂ, ਕਦੇ ਦੋ ਸੌ ਗ੍ਰਾਮ ਘੱਟ ਨਹੀਂ ਮਿਲੂਗਾ। ਇਹ ਇਹਨਾਂ ਦੀ ਸਪੈਸ਼ਲਿਸਟੀ ਹੈ ਔਰ ਕਦੇ ਵੀ ਲਿਫਾਫੇ ਦੇ ਵਿੱਚ ਇਹ ਨਹੀਂ ਹੋਊ ਕਿ ਉੱਪਰ ਮਾਲ ਹੋਰ ਔਰ ਥੱਲੇ ਹੋਰ। ਇਸ ਕਰਕੇ ਸਾਰੇ ਵੀਰਾਂ ਨੂੰ ਜਾਣਕਾਰੀ ਦੇਣ ਦਾ ਕਾਰਨ ਇਹੀ ਹੈ ਕਿ ਅੱਛਾ ਨਾਨ ਵੈਜ ਲੈਣ ਵਾਸਤੇ ਜਿਹੜੇ ਕੁਆਲਿਟੀ ਲੋਕ ਚਾਹੁੰਦੇ ਨੇ, ਰੇਟ ਦਾ ਹੋ ਸਕਦਾ ਇਹਨਾਂ ਨਾਲੋਂ ਮਾਰਕੀਟ ਦੇ ਵਿੱਚ ਤੁਹਾਨੂੰ ਕਈ ਜਗ੍ਹਾ ਘੱਟ ਵੀ ਮਿਲ ਜੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਆਪਾਂ ਇਹਨਾਂ ਦੀ ਚੰਗਿਆਈ ਤੁਹਾਨੂੰ ਦੱਸ ਰਹੇ ਹਾਂ ਵੀ ਰੇਟ ਦਾ ਹੋ ਸਕਦਾ ਤੁਹਾਨੂੰ ਇਹਨਾਂ ਨਾਲੋਂ ਘੱਟ ਮਿਲ ਜੇ, ਪਰ ਕੁਆਲਿਟੀ ਇਹਨਾਂ ਦੇ ਬਰਾਬਰ ਦੀ ਤੁਹਾਨੂੰ ਕਦੇ ਨਹੀਂ ਮਿਲੂਗੀ। ਸੋ ਜਿਹੜੇ ਲੋਕ ਕੁਆਲਿਟੀ ਤੇ ਕੰਮ ਕਰਦੇ ਨੇ ਜਾਂ ਕੁਆਲਿਟੀ ਵਾਲੀ ਚੀਜ਼ ਨਾਨ ਵੈਜ ਲੈਣਾ ਚਾਹੁੰਦੇ ਨੇ, ਹਮੇਸ਼ਾ ਯਾਦ ਰੱਖੋ ਹਰਦੀਪ ਚਿਕਨ ਧੂਰੀ। ਬਾਈ ਤੋਤੀ ਜੀ ਤੁਹਾਡੇ ਸਾਹਮਣੇ ਬੈਠੇ ਨੇ।
ਸ਼ੌਪ ਦਾ ਨਾਮ ਅਮਰ ਮੀਟ ਸ਼ਾਪ ਹੈ ਜੀ।
ਹਾਂਜੀ ਹਾਂਜੀ ਹਾਂਜੀ।